ਲਾਉਂਗਾ ਲਾਉਂਗਾ, ਆਪਣੇ ਕੁਛ ਨਾ ਕੁਛ ਕਰਨਾ ਪੈਂਦਾ। ਲਓ ਜੀ, ਇੱਕ ਸੋਹਣੀ ਸੁਨੱਖੀ ਮੁਟਿਆਰ ਦਾ ਵਿਆਹ ਕਿਸੇ ਕਾਲੇ ਰੰਗ ਦੇ ਮਾਹੀਏ ਦੇ ਨਾਲ ਹੋ ਜਾਂਦਾ ਹੈ। ਉਹ ਮੁਟਿਆਰ ਜਿਹਦੀ ਪੇਕੇ ਪਿੰਡ ਕੁੜੀਆਂ ਤੇ ਸਰਦਾਰੀ ਸੀ, ਜਦੋਂ ਆਪਣੇ ਮਾਹੀ ਨਾਲ ਪੇਕੇ ਪਿੰਡ ਫੇਰਾ ਪਾਉਣ ਵਾਸਤੇ ਆਉਂਦੀ ਹੈ, ਉਹਦੀਆਂ ਸਹੇਲੀਆਂ ਵੇਖ ਕੇ ਹੱਸਦੀਆਂ। ਉਹ ਸੋਚਦੀ ਹੈ ਤਾਂ ਹੱਸਦੀਆਂ, ਮੇਰੇ ਘਰ ਵਾਲੇ ਦਾ ਰੰਗ ਕਾਲਾ ਹੈ। ਮਨ ਦੇ ਵਿੱਚ ਹੀਣ ਭਾਵਨਾ ਪੈਦਾ ਹੋ ਜਾਂਦੀ ਹੈ। ਪਰ ਉਹ ਪੰਜਾਬਣ ਮੁਟਿਆਰ ਜਿਸਨੇ ਗੁਰੂ ਮਹਾਰਾਜ ਦੇ ਅੱਗੇ ਪੱਲਾ ਫੜਿਆ, ਭਾਵੇਂ ਬੋਲ ਤਾਂ ਕੁਝ ਨਹੀਂ ਸਕਦੀ ਸੀ, ਪਰ ਦਿਲ ਵਾਲੇ ਅਰਮਾਨ ਦਿਲ ਦੇ ਵਿੱਚ ਦੱਬ ਘੁੱਟ ਕੇ ਨਹੀਂ ਰਹਿ ਸਕਦੇ ਸੀ। ਇੱਕ ਨਾ ਇੱਕ ਦਿਨ ਦਿਲ ਵਾਲੀ ਗੱਲ ਬੁੱਲੀਆਂ ਤੱਕ ਆ ਜਾਂਦੀ ਹੈ। ਮੁਟਿਆਰ ਕੀ ਕਹਿੰਦੀ ਹੈ, ਗੱਭਰੂ ਕੀ ਜਵਾਬ ਦਿੰਦਾ ਹੈ?
ਮੈਂ ਕੁੜੀਆਂ ਵਿੱਚ ਕਹਾਉਂਦੀ ਸੀ, ਮੈਂ ਕੁੜੀਆਂ ਵਿੱਚ ਕਹਾਉਂਦੀ ਸੀ, ਮਨ ਚਾਹੀ ਚੀਜ਼ ਹੰਢਾਉਂਦੀ ਸੀ। ਮੈਂ ਕੁੜੀਆਂ ਵਿੱਚ ਕਹਾਉਂਦੀ ਸੀ, ਮਨ ਚਾਹੀ ਚੀਜ਼ ਹੰਢਾਉਂਦੀ ਸੀ। ਮੈਨੂੰ ਕੱਖੋਂ ਹੌਲੀ ਕਰ ਛੱਡਿਆ, ਕੱਖੋਂ ਹੌਲੀ ਕਰ ਛੱਡਿਆ, ਬਸ ਇੱਕੋ ਗੱਲ ਦੇ ਪਾੜੇ ਨੇ।
ਉਹ ਕਿਹੜਾ?
ਕੁੜੀਆਂ ਵਿੱਚ ਕਦਰ ਘਟਾ ਦਿੱਤੀ ਤੇਰੇ ਮਾਹੀਆ ਵੇ ਰੰਗ ਕਾਲੇ ਨੇ। ਕੁੜੀਆਂ ਵਿੱਚ ਕਦਰ ਘਟਾ ਦਿੱਤੀ ਤੇਰੇ ਮਾਹੀਆ ਵੇ ਰੰਗ ਕਾਲੇ ਨੇ।
ਰੰਗ ਕਾਲਾ ਗੋਰਾ ਦੋ ਬੱਲੀਏ, ਹੁਣ ਕੁਝ ਨਹੀਂ ਸਕਦਾ ਹੋ ਬੱਲੀਏ। ਗੱਲ ਇੰਨੀ ਹੈ ਵੀ ਇਹ ਕੋਈ ਅੰਗਰੇਜ਼ਾਂ ਵਾਲਾ ਬਾਹਰਲੇ ਮੁਲਕ ਵਾਲਾ ਕੰਮ ਨਹੀਂ ਵੀ ਵਿਆਹ ਕਰਾਉਣ 'ਚ ਹੀ ਰਹੇਗੀ। ਸਾਡੇ ਭਾਈ ਜੀ ਤਸੱਲੀ ਬਖਸ਼ ਕੋਕੇ ਲਾ ਕੇ 1.25 ਕਿਲੋ ਦੇਸੀ ਘਿਓ ਦੀ ਦੇਗ ਵੰਡ ਦਿੰਦਾ ਉੱਤੋਂ ਦੀ, ਮੁੜ ਕੇ ਖਹਿੜਾ ਨਹੀਂ ਛੁੱਟਦਾ ਫਿਰ। ਰੰਗ ਕਾਲਾ ਗੋਰਾ ਦੋ ਬੱਲੀਏ, ਹੁਣ ਕੁਝ ਨਹੀਂ ਸਕਦਾ ਹੋ ਬੱਲੀਏ। ਜਦ ਸਾਂਭ ਸਾਂਭ ਕੇ ਰੱਖੀ ਮੈਂ, ਸਾਂਭ ਸਾਂਭ ਕੇ ਰੱਖੀ ਮੈਂ, ਤੇਰੇ ਹਾਣ ਦੀਆਂ ਸਭ ਰੋਣਗੀਆਂ। ਨਹੀਂ ਆ ਤੇਰੀ ਗੋਲ ਮੋਲ ਜੇ ਕੰਤ ਦੀ। ਗੱਲ ਇੰਨੀ ਹੈ ਵੀ ਆ ਜਿਹੜੇ ਬਾਈ ਮੇਰੇ ਵਾਂਗੂ ਢਿੱਡ ਕੱਢੀ ਫਿਰਦੇ ਆ ਨਾ, ਘਬਰਾਇਆ ਨਾ ਕਰੋ, ਏਅਰ ਬੈਗ ਮਹਿੰਗੀਆਂ ਗੱਡੀਆਂ 'ਚ ਹੁੰਦੇ ਆ, ਮਰੂਤੀਆਂ 'ਚ ਨਹੀਂ ਹੁੰਦੇ। ਅੱਗੇ ਬੰਦੇ ਦਾ ਪਤਾ ਹੀ ਇੱਥੋਂ ਲੱਗਦਾ ਸੀ ਵੀ ਖਾਣ ਦਾ ਨਹੀਂ, ਖਾਣ ਪੀਣ ਵਾਲੇ ਪਰਿਵਾਰ ਚੋਂ ਹੈ। ਰੰਗ ਕਾਲਾ ਗੋਰਾ ਦੋ ਬੱਲੀਏ, ਹੁਣ ਕੁਝ ਨਹੀਂ ਸਕਦਾ ਹੋ ਬੱਲੀਏ।
ਜਦ ਸਾਂਭ ਸਾਂਭ ਕੇ ਰੱਖੀ ਮੈਂ, ਸਾਂਭ ਸਾਂਭ ਕੇ ਰੱਖੀ ਮੈਂ, ਤੇਰੇ ਹਾਣ ਦੀਆਂ ਸਭ ਰੋਣਗੀਆਂ। ਨਹੀਂ ਤੇਰੇ ਨਰਮ ਸੁਭਾਅ ਦੇ ਕੰਤ ਦੀਆਂ ਤੇਰੇ ਪੇਕੀ ਗੱਲਾਂ, ਤੇਰੇ ਪੇਕੀ ਗੱਲਾਂ ਹੋਣਗੀਆਂ।
ਹੁਣ ਪਿੰਡ ਪੇਕਿਆਂ ਦੇ ਜਾ ਕੇ ਮੈਂ, ਪਿੰਡ ਪੇਕਿਆਂ ਦੇ ਜਾ ਕੇ ਮੈਂ ਤੁਰਦੀ ਨਾ ਉੱਚਾ ਸਿਰ ਕਰਕੇ। ਹੁਣ ਪਿੰਡ ਪੇਕਿਆਂ ਦੇ ਜਾ ਕੇ ਮੈਂ, ਪਿੰਡ ਪੇਕਿਆਂ ਦੇ ਜਾ ਕੇ ਮੈਂ ਤੁਰਦੀ ਨਾ ਉੱਚਾ ਸਿਰ ਕਰਕੇ। ਕਦੇ ਹਾਣ ਦੀਆਂ ਨਾਲ ਹਾਣ ਦਿਆ, ਹਾਣ ਦੀਆਂ ਨਾਲ ਹਾਣ ਦਿਆ, ਵੇਖੀ ਨਾ ਦਿਲ ਦੀ ਗੱਲ ਕਰਕੇ। ਹੁਣ ਹਿੱਕ ਕੱਢ ਕੇ ਨਾ ਬੋਲ ਸਕਾਂ, ਹਿੱਕ ਕੱਢ ਕੇ ਨਾ ਬੋਲ ਸਕਾਂ, ਲੱਗ ਗਏ ਜੀਭ ਨੂੰ ਤਾਲੇ ਨੇ। ਕੁੜੀਆਂ ਵਿੱਚ ਕਦਰ ਘਟਾ ਦਿੱਤੀ ਤੇਰੇ ਮਾਹੀਆ ਵੇ ਰੰਗ ਕਾਲੇ ਨੇ। ਕੁੜੀਆਂ ਵਿੱਚ ਟੌਰ ਘਟਾ ਦਿੱਤੀ ਤੇਰੇ ਮਾਹੀਆ ਵੇ ਰੰਗ ਕਾਲੇ ਨੇ।
ਤੂੰ ਨਵੀਂ ਨਵੇਲੀ ਆਈ ਨੀ, ਹੌਲੀ ਹੌਲੀ ਸਭ ਮੰਨੇਗੀ। ਹੁਣ ਨਿੰਦਿਆ ਮੇਰੀ, ਹੁਣ ਨਿੰਦਿਆ ਮੇਰੀ ਕਰਦੀ ਐ,
ਫਿਰ ਕੀ ਕਰੂੰਗੀ?
ਫਿਰ ਸਿਫਤਾਂ ਦੇ ਪੁਲ ਬੰਨੇਗੀ। ਹੁਣ ਨਿੰਦਿਆ ਮੇਰੀ ਕਰਦੀ ਐ, ਫਿਰ ਸਿਫਤਾਂ ਦੇ ਪੁਲ ਬੰਨੇਗੀ। ਤੈਨੂੰ ਸੁਖੀ ਵੇਖ ਤੇਰੇ ਹਾਣ ਦੀਆਂ, ਸੁਖੀ ਵੇਖ ਤੇਰੇ ਹਾਣ ਦੀਆਂ, ਚੁੰਨੀ ਵਿੱਚ ਨੱਕ ਲਕੋਣਗੀਆਂ। ਨੀ ਤੇਰੇ ਨਰਮ ਸੁਭਾਅ ਦੇ ਕੰਤ ਦੀਆਂ ਤੇਰੇ ਪੇਕੀ ਗੱਲਾਂ, ਤੇਰੇ ਪੇਕੀ ਗੱਲਾਂ ਹੋਣਗੀਆਂ।
ਜਦੋਂ ਹੋਊ ਉਦੋਂ ਵੇਖੀ ਜਾਊ, ਹੋਊ ਉਦੋਂ ਵੇਖੀ ਜਾਊ, ਪਰ ਹਾਲੇ ਨਾ ਕੁਝ ਪੱਲੇ ਵੇ। ਜਦ ਹੋਊ ਉਦੋਂ ਵੇਖੀ ਜਾਊ, ਹੋਊ ਉਦੋਂ ਵੇਖੀ ਜਾਊ, ਪਰ ਹਾਲੇ ਨਾ ਕੁਝ ਪੱਲੇ ਵੇ। ਰਲ ਮਿਲ ਬੈਠਣ ਹਾਣ ਦਿਆ, ਰਲ ਮਿਲ ਬੈਠਣ ਹਾਣ ਦਿਆ, ਰੰਗ ਤੇਰੇ ਦੀ ਗੱਲ ਚੱਲੇ ਵੇ। ਮੈਂ ਸੁਣ ਸੁਣ ਗੱਲਾਂ ਹਾਣ ਦਿਆ, ਸੁਣ ਸੁਣ ਗੱਲਾਂ ਹਾਣ ਦਿਆ, ਰੋ ਰੋ ਕੇ ਨੈਣ ਗਵਾਲੇ ਵੇ। ਕੁੜੀਆਂ ਵਿੱਚ ਕਦਰ ਘਟਾ ਦਿੱਤੀ ਤੇਰੇ ਮਾਹੀਆ ਵੇ ਰੰਗ ਕਾਲੇ ਨੇ। ਕੁੜੀਆਂ ਵਿੱਚ ਟੌਰ ਘਟਾ ਦਿੱਤੀ ਤੇਰੇ ਮਾਹੀਆ ਵੇ ਰੰਗ ਕਾਲੇ ਨੇ।
ਤੂੰ ਨਿਆਣਪੁਣੇ ਵਿੱਚ ਨਹੀਂ ਚੱਲੀਏ, ਪੁੱਠੇ ਵਹਿਣਾਂ ਵਿੱਚ ਵਹਿ ਚੱਲੀ। ਜਦ ਕਾਰ ਨਨੋਵਾ ਢਿੱਲੋਂ ਦੀ ਆਪਾਂ ਨੂੰ ਸ਼ਿਮਲੇ ਲੈ ਚੱਲੀ। ਤੱਕ ਭੁੱਖਿਆਂ ਵਾਲੀ ਵਾਲੇ ਨੂੰ, ਭੁੱਖਿਆਂ ਵਾਲੀ ਵਾਲੇ ਨੂੰ ਉਹ ਤੇਲ ਵਾਰ ਵਿੱਚ ਚੋਣਗੀਆਂ। ਤੇਰੇ ਨਾਲ ਕੰਧ ਦੀਆਂ ਨੇ ਤੇਰੇ ਵੇਖੀ ਗੱਲਾਂ, ਤੇਰੇ ਪੇਕੀ ਗੱਲਾਂ ਹੋਣਗੀਆਂ,
ਕੁੜੀਆਂ ਵਿੱਚ ਟੌਰ ਘਟਾ ਦਿੱਤੀ ਤੇਰੇ ਮਾਹੀਆ ਵੇ ਰੰਗ ਕਾਲੇ ਨੇ।
ਪੇਕੀ ਗੱਲਾਂ ਹੋਣਗੀਆਂ। ਸਹਿਣਾ ਸਿੰਘ ਜੀ ਉੱਪਲ, ਕੋਮਲ ਸਿੰਘ ਜੀ ਔਲਖ ਸਾਹਿਬ, ਗੁਰਤੇਜ ਸਿੰਘ ਜੀ।